ਯਾਦ ਹੈ ਪੰਜਾਬ ਸਰਕਾਰ ਦੇ ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਨਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਜੁਧ ਨਸ਼ਾ ਵਿਰੁੱਧ ਚ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਉਸ ਦੇ ਤਹਿਤ ਅੱਜ ਅਸੀਂ ਪਿੰਡ ਧਾਰੜ थाना ਜੜਿਆਲਾ ਜ਼ਿਲ੍ਹਾ ਅਮਰitsar ਦੇ ਹੱਥੀ ਵਿਕੇ ਆਏ ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਿਹੜੀਆਂ ਛੱਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹ ਹਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ ਕਾਫੀ ਜ਼ਿਆਦਾ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ ਇਹਨਾਂ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ ਜਗਪ੍ਰੀਤ ਸਿੰਘ ਇਲੀਅਸ ਜੱਗਾ ਸਨੋ ਬਲਵਿੰਦਰ ਸਿੰਘ ਅਤੇ ਸਤਨਾਮ ਇਲੀਅਸ ਸੱਟਾ ਸਨੋ ਬਲਦੇਵ ਸਿੰਘ ਇਹ ਦੋਵਾਂ ਦੇ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ ਸੱਤ ਪੱਤੇ ਨੇ ਤੇ ਸੱਤੇ ਤੇ ਚਾਰ ਪੱਤੀ ਐਨਡੀਪੀਐਸ ਹੈ ਇਹ ਦੋਵੇਂ ਜਣੇ ਜੇਲ੍ਹ ਚ ਨੇ ਬਾਹਰ ਤੇ ਇਹਨਾਂ ਨੇ ਜਿਵੇਂ ਸਾਨੂੰ ਵੀਡੀਓ ਸਾਹਮਣੇ ਇਲਾਜ ਦਿੱਤੀ ਕਿ ਇਹਨਾਂ ਨੇ ਛੱਪੜ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਦੇ ਤੀ ਕਿ ਇਹ ਜਿਹੜਾ ਕਬਜ਼ਾ ਛਡਾਇਆ ਜਾ ਰਿਹਾ ਸਾਡੀ ਪੂਲ ਸਟੇ ਮੌਕੇ ਤੇ ਤੇ હાજર ਹੈ ਕਿ ਜਿਹੜਾ ਇਹ ਕਬਜ਼ਾ ਹੈਗਾ ਇਹ ਮੁੜ ਜਿਹੜਾ ਲੋਕਾਂ ਨੂੰ ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ ਇਹ ਨਸ਼ਾ ਜਿਹੜੇ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਇੰਨਾ ਹੀ ਕਾਰਵਾਈ ਕਾਰਵਾਈ ਹੋਈ ਹੈ ਪੰਜਾਬ ਸਰਕਾਰ ਸਰ ਇਸ ਤੋਂ ਇਲਾਵਾ ਕਿੰਨੇ ਕਿਉਂ ਪ੍ਰੋਪਰਟੀ ਨੇ ਬਣਾਈਆਂ ਦੀ ਦਿਨਾ ਅੰਮ੍ਰਿਤਸਰ ਦੀ ਹੈ ਪੰਜਵੀਂ ਐਸੀ ਥਾਂ ਹੈ ਜਿੱਥੇ ਅੱਜ ਦੀ ਇੰਟੀਗਰਲ ਹਿਊਮਨਿਟੀ ਸੈਂਕੀ ਡਰਾਈਵ ਚੱਲ ਰਹੀ ਹੈ ਥਾਂ ਨੇ ਦਿਨਾ ਚ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਤੇ ਕਰਾਂਗੇ ਸੱਜਾ ਗੁੱਟੀ ਤੋਂ ਮੰਗਨ ਲੋ ਹੋਰ ਵੀ ਕੋਈ ਆਪਣੀ ਜਗ੍ਹਾ ਜਿਹੜੀਆਂ ਬਣਾਈ ਗਈਆਂ ਵੀ ਆਪਾਂ ਕੇ ਲਗਾ ਦੁਕਾਨੀਆਂ ਜਿਹੜੀਆਂ ਹੈਗੀਆਂ ਜੀ ਅਸੀਂ ਪੂਰੀਆਂ ਫਰੀਕੀ ਨਾਲ ਤਸਦੀਕ ਕਰਕੇ ਨਸ਼ਿਆ ਦਾ ਕਾਰੋਬਾਰ ਕਰਕੇ ਅਸੀਂ ਸੁੱਖੀ ਰਵਾਂਗੇ ਅਸੀਂ ਆਪਣੀਆਂ ਹਵੇਲੀਆਂ ਬਣਾਵਾਂਗੇ ਇਹਨਾਂ ਨੂੰ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ ਕਿ ਅੱਜ ਤੋਂ ਤੁਹਾਨੂੰ ਅਮਨ ਚੈਨ ਦਾ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਤੋਂ ਇਹ ਧੰਨੇ ਤੋਂ ਬਾਹਰ ਨਿਕਲਣਾ ਹੀ ਕਿੰਨੇ ਪਰਚੇ ਦਰਦੇ ਨੇ ਸਾਰੇ ਉਹਨਾਂ ਦੇ ਉੱਪਰ ਜਿਹੜਾ ਜਗਪ੍ਰੀਤ ਧਮਾਗਾ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਜਗਪ੍ਰੀਤ ਜੱਗਾ ਇਹਦੇ ਖਲਾਫ 7 ਐਡੀਐਸ ਦੀਆਂ ਤਫ਼ਰੀਹ ਨੇ ਰਜਿਸਟਰ ਕੇਸ ਦੇ ਖਲਾਫ 4 ਐਡੀਐਸ ਦੇ ਕਰਮੇ ਨੇ ਤੇ ਹਜੇ ਵੀ ਇਹ ਦੋਵੇਂ ਦੇਲ ਚ ਬਣ ਸਰ ਲੋਕਾਂ ਨੇ ਕੀ ਮੈਸੇਜ ਹੈ ਜੀ ਵੱਲੋਂ ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਹੱਥੀ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪਾਂਸ ਆਇਆ ਲੋਕੀ ਆਪ ਵੱਧ ਚੜ ਕੇ ਜਿਹੜੇ ਡੀ ਐਡਿਕਸ਼ਨ ਸੈਂਟਰਸ 'ਚ ਭੱਜੀ ਹੋ ਰਹੇ ਨੇ ਉਹ ਸੈਂਟਰਸ 'ਚ ਜਿਹੜੇ ਹੈਗੇ ਆ ਭੱਜੀ ਹੋ ਰਹੇ ਨੇ ਪੰਜਾਬ ਸਰਕਾਰ ਦੇ ਆ ਜਿਹੜੀਆਂ ਸੈਰੀ ਰੀਹੈਬ ਸੈਂਟਰਸ ਆ ਵੱਖ-ਵੱਖ professionਲ ਟ੍ਰੇਨਿੰਗ ਜਿਹੜੀ ਹੈ ਉਹ ਵੀ ਉਹ ਉਹਨਾਂ ਦਾ ਵੀ ਲਾਭ ਮਾਣ ਰਹੇ ਨੇ ਤੇ ਜਿਹੜੇ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਵੰਡ ਰਹੀ ਹੈ ਜਿਹੜੀਆਂ ਹੈ ਪੱਧਰ ਤੇ ਤੇ ਲੋਕੀ ਜਿਹੜੇ ਮੂਤ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ ਬਹੁਤ ਜ਼ਿਆਦਾ ਇੰਗੇਜਮੈਂਟ ਹੈ ਪੂਰੀ ਸਰ ਨਸ਼ਾ ਨਸ਼ਾ ਦਾ ਜੇ ਬਹੁਤ ਅਜੀ ਨਸ਼ਾ ਕਿਦਾਂ ਬਹੁਤ ਜ਼ਿਆਦਾ ਵਿਗ ਰਿਹਾ ਹੈ ਨਸ਼ਾ ਡਿੰਡਿਆਲੇ ਗੁਰੂ ਦੇ ਵਿੱਚ ਕਿੰਨੇ ਘਰ ਹੈਗੇ ਜਿਹੜੇ ਅੱਜ ਅਸੀਂ ਬਹੁਤ ਜ਼ਿਆਦਾ ਆਈਡੈਂਟੀਫਿਕੇਸ਼ਨ ਕੇ ਵੀ ਪਹਿਲਾਂ ਕੀਤੀਆਂ ਸੀਗੀਆਂ ਡਿੰਡਿਆਲੇ ਗੁਰੂ ਦੀ ਇਹ ਦੂਜੀ ਵਾਰੀ ਜਿਹੜਾ ਹੈਗਾ ਇਹ ਸੀਜ਼ਨ ਮੋਨਿੰਗ ਦਾ ਬੜੀ ਚੱਲ ਰਹੀ ਸੀ ਚੱਲ ਰਹੀ ਹੈ ਇਹਨਾਂ ਪ੍ਰੋਗਰਾਮਾਂ ਤੁਹਾਨੂੰ ਦੱਸਿਆ ਕਿ ਕਿਵੇਂ ਸਤਿਨੀ ਜਿਹੜਾ ਸੱਤਾ ਹੈਗਾ ਉਹਦੇ ਦੇ ਚਾਰ ਕਿੰਨਾ ਦੇ ਵਿੱਚ ਬੈਦ ਜਿਹੜੀ ਸ਼ਰਾਬ ਜਿਹੜੀ ਵਰਤਾਈ ਜਾ ਰਹੀ ਆ ਜਾਂ ਵੰਡੀ ਜਾ ਰਹੀ ਆ ਉਹ ਵੀ ਵੇਚੀ ਜਾ ਰਹੀ ਆ ਕਿਲਾ ਤੱਕ ਉਸਦੇ ਕੋਈ ਪਰ ਨਹੀਂ ਜਾਂਦੇ ਬਿਲਕੁਲ ਚੱਲ ਰਹੀ ਹੈ ਜੀ ਪਿਛਲੇ ਦਿਨਾਂ ਤੋਂ ਤੁਸੀਂ ਦੇਖੋ ਸਾਹਮਣੇ ਦੇਖਾ ਤੋਂ ਵੱਧ ਐਕਸਾਈਜ਼ ਹੈ ਕਿ ਦੇ ਮੱਦੇ ਜਿਹੜੇ ਅੰਮ੍ਰਿਤਸਰ ਜ਼ਿਲ੍ਹਾ ਵੱਲੋਂ ਜਿਹੇ ਕਿਤੇ ਗਏ ਨੇ ਤੇ ਜਿਹੜੇ ਉਹਨਾਂ ਦੇ ਖਿਲਾਫ ਵੀ ਜਿਹੜੀ ਇਦਾਂ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਸੀਂ ਕਰਾਂ ਸਰ ਲੋਕਾਂ ਦਾ ਕੀ ਸਹਿਯੋਗ ਹੈ ਲੋਕਾਂ ਦਾ ਸਹਿਯੋਗ ਲੋਕੀ ਬਹੁਤ ਹੀ ਜ਼ਿਆਦਾ ਪੋਜ਼ੀਟਿਵਲੀ ਸਾਡੇ ਨਾਲ ਜੁੜ ਰਹੇ ਨੇ ਲੋਕੀ ਸਾਨੂੰ ਆਪ ਆ ਕੇ ਦੱਸਦੇ ਨੇ ਇਨਫੋਰਮੇਸ਼ਨ ਦਿੰਦੇ ਨੇ ਕਿ ਇਹ ਨਾਣਾ ਬੰਦਾ ਹੈਗਾ ਇਹ ਨਸ਼ਾ ਲੇਤੇ ਹੈ ਨਾਣਾ ਬੰਦਾ ਹੈ ਇਹਨੇ ਕਿਤੇ ਨਾਹਜ ਪ੍ਰੋਪਰਟੀ ਹੈਗੀ ਇਹਦੀ ਇਹ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਹੁੰਦੀ ਹੈ ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹੈ ਤੇ ਅਸੀਂ ਹੋਰ ਵੀ ਤੁਹਾਡੇ ਮਾਦੇ ਬਰਾਈਏ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹਨਾ ਹੈ ਕਿ ਜਿਹੜੇ ਮਾੜੇ ਅੰਸਰ ਨੇ ਉਹਨਾਂ ਦਾ ਬਿਲਕੁਲ ਸਾਥ ਨਾ ਦਿੱਤੇ ਹੋਏ ਪ੍ਰਸ਼ਾਸਨ ਦਾ ਸਾਥ ਦੋ ਸਰਕਾਰ ਦਾ ਸਾਥ ਦੋ ਜਿਹੜਾ ਯੁੱਧ ਨਸ਼ਾ ਵਿਰੁੱਧ ਇਹ ਚੱਲੂ ਹੈ ਮਾਣਯੋਗ ਸੀਐਮ ਸਾਹਿਬ ਮਾਣਯੋਗ ਵਿਕੇਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਹੈ ਕਿ ਇਹਨੂੰ ਹੋਰ ਵੀ ਕਾਮਯਾਬ ਬਣਾਓ ਕਿ ਆਪਣਾ ਜਿਹੜਾ ਪੰਜਾਬ ਦੀ ਸੁਸਾਇਟੀ ਹੈ ਜਿਹੜਾ ਆਪਣਾ ਸਮਾਜ ਹੈ ਇਹਨੂੰ ਨਸ਼ਿਆਂ ਤੋਂ ਉਲਟ ਆਪਾਂ ਖੁਸ਼ਹਾਲ ਸਮਾਜ ਬਣਾਈਏ ਇੱਕ ਇਦਾਂ ਦਾ ਸਮਾਜ ਬਣਾਈਏ ਜਿੱਥੇ ਆਪਣਾ ਪੰਜਾਬ ਸੋਨੇ ਦੀ ਚੀੜੀ ਬਣੇ ਇਹਦੇ ਲਈ ਤੁਹਾਡੇ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ ਹੈ ਧੰਨਵਾਦ ਥੈਂਕ ਯੂ